ਲੁਧਿਆਣਾ ਦੇ ਬੱਸ ਸਟੈਂਡ ਤੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਯੂਥ ਅਕਾਲੀ ਦਲ ਦੇ ਮੀਤ ਪ੍ਰਧਾਨ ਬਲਵਿੰਦਰ ਡੁਲਗਚ ਦੇ ਵੱਲੋਂ ਬੱਸ ਸਟੈਂਡ ਦੇ ਨਜ਼ਦੀਕ ਪੈਂਦੇ ਹੋਟਲਾਂ ਦੇ ਵਿੱਚ ਚੱਲ ਰਹੇ ਅਵੈਧ ਦੇਹ ਵਪਾਰ ਦੇ ਖਿਲਾਫ ਬੱਸ ਸਟੈਂਡ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ ਅਤੇ ਬਲਵਿੰਦਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਕਿਹਾ ਹੈ ਕਿ ਇਲਾਕੇ ਦੇ ਲੋਕ ਦੇਹ ਵਪਾਰ ਕਰਨ ਵਾਲੀਆਂ ਔਰਤਾਂ ਤੋਂ ਬੜੇ ਪਰੇਸ਼ਾਨ ਹੋਏ ਪਏ ਨੇ ਅਤੇ ਅਵੈਧ ਚੱਲ ਰਹੇ ਦੇਹ ਵਪਾਰ ਉਦੋਂ ਤੱਕ ਧਰਨੇ ਲੱਗਦੇ ਰਹਿਣਗੇ ਜਦੋਂ ਤੱਕ ਇਸ ਤੇ ਕੋਈ ਵੱਡੀ ਕਾਰਵਾਈ ਨਹੀਂ ਹੁੰਦੀ।
ਮੇਰਾ ਨਾਮ ਬਲਵਿੰਦਰ ਡੁਲਗਚ ਹੈ ਜੀ।
ਅੱਜ ਆਪਾਂ ਇੱਥੇ ਧਰਨਾ ਦਿੱਤਾ ਬੱਸ ਅੱਡੇ ਦੇ ਬਾਹਰ,
ਇਹ ਧਰਨਾ ਤਾਂ ਦਿੱਤਾ ਵਾ ਜੀ, ਜਿਹੜਾ ਉਰੇ ਬੱਸ ਅੱਡੇ ਤੇ ਆ ਹੋਟਲਾਂ 'ਚ ਜਿਸਮ ਫਰੋਸ਼ੀ ਦਾ ਧੰਦਾ ਚੱਲਦਾ ਵਾ। ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ, ਉਦਣ ਮਾਨਯੋਗ ਮੁੱਖ ਮੰਤਰੀ ਸਾਹਿਬ ਆਣੇ, ਉਦਣ ਵੀ ਅਸੀਂ ਧਰਨਾ ਦੇਣਾ ਸੀ, ਪਰ ਸਾਨੂੰ ਅਫਸਰਾਂ ਨੇ ਕਹਿ ਕੇ ਰੋਕਤਾ, ਅਸੀਂ ਮੰਨ ਲਈ ਉਹਨਾਂ ਦੀ। ਪਰ ਉਰੇ ਅਸੀਂ ਦੇਖਦੇ ਹਾਂ, ਮਤਲਬ ਉਰੇ ਜਿਹੜਾ ਦੇਹ ਵਪਾਰ ਦਾ ਅੱਡਾ ਵਾ ਪੂਰਾ ਜੋਰਾਂ ਤੇ ਚੱਲਦਾ, ਕਿਸੇ ਦਾ ਕੋਈ ਡਰ ਪਿਆ ਨਹੀਂ। ਰਾਤ ਨੂੰ ਕੋਈ ਮੁਸਾਫਿਰ ਬੱਸ ਤੋਂ ਉਤਰਦਾ, ਉਹਨੂੰ ਖੋਹ ਕਰ ਲੈਂਦੀ ਆ ਉਰੇ ਕੁੜੀਆਂ ਆ ਹੋਟਲ ਵਾਲੀਆਂ ਜਿਹੜੀ ਚਿੱਟਾ ਪੀਂਦੀਆਂ ਕੁੜੀਆਂ। ਉਰੇ ਚਿੱਟਾ ਵੀ ਵਿਕਦਾ ਵਾ ਤੇ ਅਬ ਦੂਜਾ ਕੰਮ ਵੀ ਚੱਲਦਾ ਉਰੇ ਦੇਹ ਵਪਾਰ ਦਾ ਅੱਡਾ। ਹੋਟਲ ਵਾਲਿਆਂ ਨੂੰ ਕਿਸੇ ਦਾ ਡਰ ਨਹੀਂ, ਕੋਈ ਪੁਲਿਸ ਵਾਲੇ ਦਾ, ਕਿਸੇ ਅਫਸਰ ਦਾ ਨਹੀਂ। ਜਦੋਂ ਅਸੀਂ ਸੀਪੀ ਸਾਹਿਬ ਦੇ ਦਫ਼ਤਰ ਧਰਨਾ ਦਿੱਤਾ ਆਪਣਾ, ਉਹਨਾਂ ਨੇ ਕਿਹਾ ਸੀਗਾ ਹੋ ਜੂਗੀ ਕਾਰਵਾਈ, ਉਹਨਾਂ ਨੇ ਕੀਤੀ, ਪਰ ਜਦੋਂ ਉਰੇ ਉਹ ਆਉਂਦੇ ਆ ਰੇਡ ਮਾਰਨ ਨੂੰ, ਇਹ ਕੁਛ ਨਹੀਂ ਮਿਲਦਾ। ਉਸ ਤੋਂ ਬਾਅਦ ਫੇਰ ਉਹੀ ਕੰਮ ਚੱਲਦਾ। ਹੁਣ ਵੀ ਤੁਸੀਂ ਆ ਜਿੰਨੇ ਹੋਟਲ ਆ ਇਹਨਾਂ ਦੀ ਆਪਣਾ DVR ਕਢਾ ਕੇ ਦੇਖ ਲਓ ਕੈਮਰੇ ਵਾਲਾ, ਉਹ 'ਚੋਂ ਸਾਰਾ ਤੁਹਾਨੂੰ ਨਿਕਲ ਜਾਣੀਆਂ ਮੂਵੀਆਂ।
ਧਰਨਾ ਦਿੱਤਾ ਵਾ, ਪ੍ਰਸ਼ਾਸਨ ਵੱਲੋਂ ਕੀ ਤੁਸੀਂ ਮੰਗ?
ਅਸੀਂ ਤਾਂ ਆਹੀ ਕਹਿੰਦੇ ਆ, ਜਦੋਂ ਤੱਕ ਆ ਹੋਟਲ ਵਾਲਾ ਕੰਮ ਨਹੀਂ ਬੰਦ ਹੁੰਦਾ ਉਰੇ ਤੇ ਅਸੀਂ ਨਹੀਂ ਉੱਠਣਾ ਉਰੇ ਦਾ। ਹੁਣ ਧਰਨਾ ਉਠਾਣਾ ਨਹੀਂ ਅਸੀਂ ਬਣਾ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰੁਣ ਕੁਮਾਰ ਹੈ ਜੀ।
ਹਾਂਜੀ, ਅੱਜ ਇੱਥੇ ਧਰਨੇ ਦਾ ਕਾਰਨ ਕੀ ਹੈ ਜਿਹੜਾ?
ਕਾਰਨ ਇਹ ਹੈ ਜੀ, ਇਹਨਾਂ ਨੇ ਦੇਹ ਵਪਾਰ ਦਾ ਕੰਮ ਖੋਲ੍ਹਿਆ ਹੈ, ਕੋਈ ਇੱਥੇ ਮਹੱਲੇ ਵਾਲਾ ਆ ਨਹੀਂ ਸਕਦਾ, ਜਾ ਨਹੀਂ ਸਕਦਾ। ਇਹਨਾਂ ਨੇ ਬਹੁਤ ਪਰੇਸ਼ਾਨ ਕੀਤੇ ਪਏ, ਜਿਹੜਾ ਕਿ ਅਸੀਂ ਨਹੀਂ ਚੱਲਣ ਦੇਣਾ।
ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਉਹ ਆ ਕੇ ਇੱਥੇ ਇਹਨਾਂ ਦੀ ਕਾਰਵਾਈ ਕਰੇ ਬਸ।
ਪਹਿਲਾਂ ਤੁਸੀਂ ਜਿਹੜੇ ਗਏ ਸੀ ਸੀਪੀ ਸਾਹਿਬ ਦੇ ਨਾਲ, ਉਹਨੇ ਕੀ
ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਸੀਗਾ ਵੀ ਅਸੀਂ ਆ ਕੇ ਰੇਡ ਕਰਾਂਗੇ, ਫੜਾਂਗੇ ਇਹਨਾਂ ਨੂੰ।
ਹਾਂਜੀ।
ਬਸ ਠੀਕ ਹੈ ਜੀ। ਨੇ ਲੋਕਾਂ ਦੇ ਸਕੂਲ ਨੇ ਬੱਚਿਆਂ ਦੇ, ਉਹਨਾਂ ਦਾ ਲੰਘਣਾ ਵੜਨਾ ਇੰਨਾ ਤੰਗ ਆਣਾ ਜੀ, ਉਹ ਇਹਨਾਂ ਨੇ ਤਾਂ ਬਹੁਤ ਪਰੇਸ਼ਾਨ ਕੀਤਾ ਪਿਆ ਜੀ, ਜੋ ਕਿ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਆ ਕੇ ਕਾਰਵਾਈ ਕੀਤੀ ਜਾਵੇ। ਜੈ।
ਇਹਦੇ ਹਾਲੇ ਗੱਲ ਕਰ ਰਹੇ ਹਾਂ ਜੀ। ਇਹਨਾਂ ਦੀ ਕੰਪਲੇਂਟ ਤਾਂ ਇਹੀ ਹੈ ਵੀ ਜੀ ਹੋਟਲਾਂ 'ਚ ਜਿਹੜਾ ਹੈਗਾ ਸ਼ਰੇਆਮ ਦੇਹ ਵਪਾਰ ਦਾ ਧੰਦਾ ਹੋ ਰਿਹਾ, ਪਰ ਮੇਰੇ ਵੱਲੋਂ ਟਾਈਮ ਟੂ ਟਾਈਮ ਚੈਕਿੰਗ ਕੀਤੀ ਜਾਂਦੀ ਹੈ, ਠੀਕ ਹੈ। ਮੈਂ ਆਪਣੇ ਸੋਰਸ ਵੀ ਲਾਏ ਹੋਏ ਆ। ਮੈਨੂੰ ਜਦੋਂ ਹੀ ਕੋਈ ਇੱਦਾਂ ਦੀ ਮੈਨੂੰ ਔਨ ਰਿਕਾਰਡ ਖਬਰ ਮਿਲੂਗੀ ਤਾਂ ਆਪਾਂ ਕਾਰਵਾਈ ਕਰਾਂਗੇ।
ਮੈਡਮ, ਜਿਵੇਂ ਇਹਨਾਂ ਨੇ ਹੁਣ ਵੀ ਕਿਹਾ ਵਾ DVR check ਕਰਾ ਲਓ, ਤੁਸੀਂ ਇਦਾਂ ਦੀ ਕੋਈ ਕਾਰਵਾਈ?
ਦੇਖੋ ਜੀ, ਡੀਵੀਆਰ ਕਿਸੇ ਦੀ ਡੀਵੀਆਰ ਕਿਸ ਕਿਸ ਕਾਨੂੰਨ ਨਾਲ ਅਸੀਂ ਇੱਦਾਂ ਕਢਾ ਕੇ ਲੈ ਕੇ ਜਾ ਸਕਦੇ ਹਾਂ? ਅਗਲੇ ਦੇ ਸਿਕਿਉਰਿਟੀ ਪਰਪਸ ਤੋਂ ਕੈਮਰੇ ਲਾਏ। ਹਾਂ, ਜਦੋਂ ਸਾਨੂੰ ਕੋਈ ਲੱਗੂਗੀ, ਕੋਈ ਉਹੋ ਜਿਹੀ ਕੋਈ ਕਾਰਵਾਈ ਹੋਊਗੀ, ਤਦੇ ਅਸੀਂ ਉਹਨਾਂ ਦੀ ਡੀਵੀਆਰ ਲਵਾਂਗੇ। ਤੁਸੀਂ ਘਰ 'ਚ ਆਪਣੇ ਸੇਫਟੀ ਵਾਸਤੇ ਕੈਮਰੇ ਲਾਏ, ਤੁਹਾਡੀ ਡੀਵੀਆਰ ਮੈਂ ਲੈ ਕੇ ਜਾ ਸਕਦੀ ਹਾਂ ਬਿਨਾਂ ਕਿਸੇ ਰੀਜ਼ਨ ਤੋਂ? ਜਦ ਤੱਕ ਮੇਰੇ ਕੋਲੇ ਕੋਈ ਠੋਸ ਉਹਦੇ ਲਈ ਮੇਰੇ ਕੋਲੇ ਕੋਈ ਠੋਸ ਐਵੀਡੈਂਸ ਮੇਰੇ ਕੋਲ ਸਾਹਮਣੇ ਨਹੀਂ ਆਇਆ, ਮੈਂ ਕਿਸੇ ਦੀ ਜਦ ਮੈਂ ਪਰਚਾ ਦਰਜ ਕਰਕੇ ਡੀਵੀਆਰ ਚੱਕ ਸਕਦੀ ਹਾਂ। ਠੀਕ ਹੈ ਜੀ, ਤਾਂ ਮੈਂ ਰੇਡਸ ਵੀ ਕੰਡਕਟ ਕਰ ਰਹੀ ਹਾਂ ਟਾਈਮ ਟੂ ਟਾਈਮ ਤੇ ਮੈਂ ਸੋਰਸ ਵੀ ਆਪਣੇ ਲਾਏ ਹੋਏ ਆ। ਠੀਕ ਹੈ, ਜਦ ਕੋਈ ਮੈਨੂੰ ਉੱਦਾਂ ਦੀ ਇਨਫੋਰਮੇਸ਼ਨ ਆਊਗੀ ਤਾਂ ਮੈਂ ਪਰਚਾ ਦੇਵਾਂਗੇ। ਠੀਕ ਹੈ ਜੀ।
ਆ ਸੁਣੋ ਇੱਧਰ ਭਾਈ ਜੀ।
ਨਾਲ ਹੀ ਆ ਜਾਓ ਤੁਸੀਂ ਨਾਲ।
ਬਾਹਰ ਵਾਲਾ ਕੰਮ ਬੰਦ
ਜਿਹੜੇ ਬਾਹਰਲੀ ਕੁੜੀ ਨੂੰ ਹੋਟਲ ਵਾਲੇ ਲਾਉਂਦੇ, ਉਹ ਵੀ ਗਲਤ ਨੇ, ਅਸੀਂ ਕਹਿੰਦੇ ਹਾਂ। ਕਿਉਂ ਲਵਾਉਂਦੇ?
ਐਸਐਚਓ ਮੈਡਮ ਫੇਰ ਉਹੀ ਹਰ ਵਾਰ ਦੀ ਤਰ੍ਹਾਂ, ਜਿਵੇਂ ਕਮਿਸ਼ਨਰ ਸਾਹਿਬ ਦੇ ਦਫ਼ਤਰ ਗਏ, ਲੈ ਲਿਆ ਲੈਟਰ ਜਾਂ ਕਰਾਂਗੇ ਕਾਰਵਾਈ, ਹੁਣ ਇਹਨਾਂ ਨੇ ਬੁਲਾ ਲਿਆ, ਕੋਈ ਕਾਰਵਾਈ ਨਹੀਂ ਹੋਣੀ, ਮੈਨੂੰ ਪਤਾ ਵਾ।
ਜਾਣੀ ਕਿ ਤੁਹਾਡੇ ਮਨ ਦੀ ਹਜੇ ਸੰਤੁਸ਼ਟੀ?
ਸਾਨੂੰ ਤਸੱਲੀ ਕੋਈ ਨਹੀਂ ਹੈਗੀ। ਸਾਨੂੰ ਤਾਂ ਉਦੋਂ ਹੋ ਗਈ ਜਿਹਨਾਂ ਦੇ ਪਰਚੇ ਦਰਜ ਹੋਣ, ਇਹ ਹੋਟਲ ਮਾਲਕਾਂ ਨੂੰ ਵਿੱਚ ਪਾ ਕੇ ਪਰਚੇ ਦਰਜ ਹੋਣ। ਆ ਜਿਹੜੇ ਇਹਨਾਂ ਦੇ ਦਿਮਾਗ 'ਚ ਥੋੜਾ ਫਤੂਰ ਆ ਨਾ, ਪੁਲਿਸ ਸਾਡੇ ਨਾਲ ਆ, ਲੀਡਰ, ਇਹਨਾਂ ਦੇ ਪਰਚੇ ਦਰਜ ਹੋਣ ਤਾਂ ਰੁਕਣਾ ਕੰਮ, ਇਹਨਾਂ ਨੇ ਨਹੀਂ ਰੁਕਣਾ ਰੁਕਣਾ ਰੱਖਣਾ ਕੰਮ। ਦੇਖ ਲਓ, ਹੁਣ ਵੀ ਕੁਝ ਨਹੀਂ ਹੋਣਾ।
ਤੇ ਤੁਹਾਡਾ ਹੁਣ ਨੈਕਸਟ ਸਟੈਪ ਕੀ ਹੋਏਗਾ ਭਾਜੀ ਹੁਣ?
ਅੱਗੇ ਹੁਣ ਦੇਖਦੇ ਆ, ਜੋ ਨਾ ਗੱਲ ਬਣੀ ਫਿਰ ਅਸੀਂ ਪੱਕਾ ਕਰਾਂਗੇ ਧਰਨਾ ਉਰੇ।
ਠੀਕ ਹੈ ਭਾਈ।
Thank you ਜੀ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।